ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਅਮਰੀਕਾ ਦੇ ਸਿਟੀ ਕੈਂਟ ਦੇ ਵਿੱਚ ਪੰਜਾਬੀ ਭਾਈਚਾਰੇ ਵੱਲੋਂ ਸਨਮਾਨ ਸਮਾਗਮ ਕਰਵਾਇਆ ਗਿਆ ਹੈ। ਇਸ ਸਨਮਾਨ ਸਮਾਗਮ ਦੇ ਵਿੱਚ ਕੋਚ ਸਰਦਾਰ ਗੁਰਚਰਨ ਸਿੰਘ ਢਿੱਲੋਂ ਦਾ ਸਨਮਾਨ ਕੀਤਾ ਗਿਆ। ਗੁਰਚਰਨ ਸਿੰਘ ਢਿੱਲੋਂ ਸਿਆਟਲ ਦਾ ਇੱਕ ਵੱਡਾ ਨਾਂ ਅਤੇ ਗੁਰਚਰਨ ਸਿੰਘ ਢਿੱਲੋਂ ਦਾ ਨਾਂ ਅੱਜ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ। ਦੱਸਦੇ ਕਿ ਇਸ ਸਨਮਾਨ ਸਮਾਗਮ ਦੇ ਵਿੱਚ ਵਾਸ਼ਿੰਗਟਨ ਸਣੇ ਕੈਨੇਡਾ ਤੋਂ ਵੀ ਪੰਜਾਬੀ ਭਾਈਚਾਰੇ ਦੇ ਲੋਕ ਆਪਣੇ ਪਰਿਵਾਰ ਸਮੇਤ ਸ਼ਾਮਲ ਹੋਏ ਨੇ। ਸਰਦਾਰ ਗੁਰਚਰਨ ਸਿੰਘ ਢਿੱਲੋਂ ਸਿਆਟਲ ਦਾ ਇੱਕ ਵੱਡਾ ਨਾਂ, ਜੋ ਕਿ ਪੰਜਾਬੀ ਭਾਈਚਾਰੇ ਲਈ ਪਿਛਲੇ ਡੇਢ ਦਹਾਕਿਆਂ ਤੋਂ ਸੇਵਾ ਕਰ ਰਹੇ ਨੇ। ਹਰੇਕ ਬੱਚੇ ਦੀ ਜ਼ੁਬਾਨ ਤੇ ਅੱਜ ਸਰਦਾਰ ਗੁਰਚਰਨ ਸਿੰਘ ਢਿੱਲੋਂ ਦਾ ਨਾਂ ਹੈ, ਕਿਉਂਕਿ ਬੱਚਿਆਂ ਦੇ ਲਈ ਪਿਛਲੇ ਲੰਮੇ ਅਰਸੇ ਤੋਂ ਉਹ ਖੇਡ ਕੈਂਪ ਵੀ ਲਗਵਾਉਂਦੇ ਨੇ, ਜੋ ਕਿ ਦੋ ਮਹੀਨੇ ਚੱਲਦਾ ਹੈ ਅਤੇ ਬੱਚੇ ਖੁਸ਼ੀ-ਖੁਸ਼ੀ ਬੜੇ ਹੀ ਚਾਵਾਂ ਦੇ ਨਾਲ ਇਹਨਾਂ ਕੈਂਪ ਦੇ ਵਿੱਚ ਹਿੱਸਾ ਲੈਂਦੇ ਨੇ ਅਤੇ ਬਹੁਤ ਵਧੀਆ ਖੇਡਾਂ ਦੇ ਗੁਣ ਵੀ ਸਿੱਖਦੇ ਨੇ। ਇਹ ਖੇਡ ਕੈਂਪ ਹੁਣ ਇੱਕ ਮੇਲੇ ਦਾ ਰੂਪ ਬਣਦਾ ਜਾ ਰਿਹਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ। ਬੜਾ ਵੱਡਾ ਸ- ਸਮਾਗਮ ਹੋਇਆ, ਉਹ ਸੀਗਾ ਸਰਦਾਰ ਗੁਰਚਰਨ ਸਿੰਘ ਢਿੱਲੋਂ, ਜਿਨ੍ਹਾਂ ਨੂੰ ਅਸੀਂ ਕੋਚ ਸਾਹਿਬ ਵੀ ਕਹਿੰਦੇ ਆ, ਉਹਨਾਂ ਦੇ ਸਨਮਾਨ ਲਈ ਅਸੀਂ ਫੰਕਸ਼ਨ ਕੀਤਾ। ਉਹ ਪਿਛਲੇ ਕੋਈ ਵੀਹ ਸਾਲ ਤੋਂ ਇੱਥੇ ਕਮਿਊਨਿਟੀ ਦੀ ਸਰਵਿਸ ਕਰ ਰਹੇ ਆ, ਬੱਚਿਆਂ ਦਾ ਕੈਂਪ ਲਾ ਰਹੇ ਆ, ਤਾਂ ਅਸੀਂ ਵੀ ਉਹਨਾਂ ਦੇ ਨਾਲ ਜੁੜੇ ਆ। ਤਾਂ ਉਹ ਇਹ ਜਿੰਨੀ ਵੀ ਕਮਿਊਨਿਟੀ ਅੱਜ ਇੱਥੇ ਇਕੱਠੀ ਹੋਈ ਆ, ਕੋਈ ਤਿੰਨ ਸੌ ਦੇ ਕਰੀਬ ਅਟੈਂਡੀ ਸੀਗੇ, ਉਹਦੇ ਵਿੱਚ ਸਾਰਿਆਂ ਨੇ ਢਿੱਲੋਂ ਸਾਹਿਬ ਦੇ ਸਿਹਤ ਲਈ ਦੁਆਵਾਂ ਕੀਤੀਆਂ। ਫਿਰ ਉਹਨਾਂ ਦੀ ਜਿਹੜੀ ਕਾਮਯਾਬੀ ਹੋਈ ਆ, ਕਮਿਊਨਿਟੀ ਦੀਆਂ ਸਰਵਿਸਿਜ਼ ਜਿਹੜੀਆਂ ਸੀਗੀਆਂ, ਉਹਨਾਂ ਬਾਰੇ ਵੀ ਅਸੀਂ ਗੱਲ ਕੀਤੀ ਕਿ ਉਹਨਾਂ ਦੀ ਕਿੰਨੀ ਡੈਡੀਕੇਸ਼ਨ ਆ, ਕਿੰਨੀ ਕਮਿਟਮੈਂਟ ਆ, ਇੰਨੀ ਸਾਡੇ ਕੋਲੋਂ ਹੋ ਨਹੀਂ ਸਕਦੀ ਕਿਸੇ ਕੋਲੋਂ ਵੀ। ਹਰ ਬੁਲਾਰਾ ਇਹ ਬੋਲਿਆ ਕਿ ਜੋ ਢਿੱਲੋਂ ਸਾਹਿਬ ਆਪਣੇ ਲਈ ਕਰ ਸਕਦੇ ਸੀ ਕਮਿਊਨਿਟੀ ਲਈ, ਉਹਦੇ ਨਾਲੋਂ ਬਹੁਤ ਵੱਧ ਕੀਤਾ। ਔਰ ਸਾਡੇ ਕਿਸੇ ਦੇ ਵਿੱਚ ਵੀ ਇੰਨੀ ਹਿੰਮਤ ਨਹੀਂ ਵੀ ਅਸੀਂ ਕਹਿ ਦਈਏ ਕਿ ਅਸੀਂ ਆਪਣੇ ਘਰ ਦੇ ਫੰਕਸ਼ਨ ਤੇ ਨਹੀਂ ਜਾਣਾ, ਪਰ ਅਸੀਂ ਬੱਚਿਆਂ ਦੇ ਕੈਂਪ ਜਿਹੜਾ ਹੈ ਸ਼ੁਰੂ ਕੀਤਾ ਹੈ, ਉਹਦੀ ਜਿਹੜੀ ਹੈਗੀ ਆ ਸ਼ੁਰੂਆਤ ਕਰਕੇ ਇਹ ਸਾਡੇ ਫੰਕਸ਼ਨ ਜਿਹੜਾ ਹੈ, ਅਸੀਂ ਸਪੋਰਟਸ ਕੈਂਪ ਦੀ ਗੱਲ ਕਰਦੇ ਹਾਂ, ਇਹ ਜੁਲਾਈ ਅਗਸਤ ਦੇ ਵਿੱਚ ਹੁੰਦਾ ਔਰ ਉਦੋਂ ਹੀ ਸਾਡੇ ਵਿਆਹ ਹੁੰਦੇ ਆ, ਉਦੋਂ ਹੀ ਸਾਡੇ ਸਮਾਗਮ ਹੁੰਦੇ ਆ। ਢਿੱਲੋਂ ਸਾਹਿਬ ਆਪਣੇ ਸਮਾਗਮ ਛੱਡ ਕੇ ਬੱਚਿਆਂ ਦੇ ਕੈਂਪ ਦੇ ਵਿੱਚ ਪਹੁੰਚਦੇ ਹੁੰਦੇ ਸੀ ਔਰ ਜੇ ਕਿਤੇ ਫੰਕਸ਼ਨ ਤੇ ਜਾਣਾ, ਉਹਨੇ ਕਹਿਣਾ ਵੀ ਮੈਂ ਸੱਤ ਵਜੇ ਤੋਂ ਬਾਅਦ ਆ ਸਕਦਾ, ਪਹਿਲਾਂ ਨਹੀਂ ਆ ਸਕਦਾ। ਤਾਂ ਜਿਹੜੀ ਹੈਗੀ ਆ ਕਮਿਊਨਿਟੀ ਦੀ ਗੱਲ ਆ, ਕਮਿਊਨਿਟੀ ਨੇ ਵੀ ਉਹਨਾਂ ਨੂੰ ਬਹੁਤ ਮਾਣ ਦਿੱਤਾ ਅੱਜ। ਬਹੁਤ ਸਪੋਰਟਸ ਕਲੱਬ ਵਾਲਿਆਂ ਨੇ ਉਹਨਾਂ ਦੀ ਮਾਨਤਾ ਕੀਤੀ ਆ। ਫਿਰ ਜਿਹੜੇ ਬੁਲਾਰੇ ਆ, ਵੈਨਕੂਵਰ ਤੋਂ ਸੀਗੇ ਆਏ, ਉਹ ਕੋਈ ਕੈਲੀਫੋਰਨੀਆ ਤੋਂ ਸੀਗਾ। ਢਿੱਲੋਂ ਸਾਹਿਬ ਨੇ ਸਿਆਟਲ ਦਾ ਜੋ ਨਾਂ ਨਕਸ਼ੇ ਤੇ ਕੀਤਾ, ਸਾਡੇ ਲਈ ਬਹੁਤ ਕੁਛ ਆ ਕਮਿਊਨਿਟੀ ਲਈ।
ਲੋ ਜੀ, ਸਾਰਿਆਂ ਲਈ ਦੋ ਚਾਰ ਲਾਈਨਾਂ ਮੈਂ ਗਾ ਦਵਾਂ।
ਜੇ ਸਿਆਟਲ ਦਾ ਨਾਂ ਹੈਗਾ ਨਾ ਇੰਡੀਆ ਦੇ ਵਿੱਚ ਜਾਂ ਦੁਨੀਆ 'ਚ, ਉਹ ਸਿਰਫ ਢਿੱਲੋਂ ਸਾਹਿਬ ਕਰਕੇ ਹੀ ਆ।
ਸੋ
ਤੇ ਇਹਦੇ ਨਾਲ ਹੀ ਮੈਂ ਬਸ ਇੰਨੀ ਗੱਲ ਦੁਆ ਕਰਦਾ ਕਿ ਤੁਸੀਂ ਬਹੁਤ ਹੀ ਬਹੁਤ ਜਿਹੜੀ ਹੈਗੀ ਹੈ ਨਾ ਸਾਡੀ ਕਮਿਊਨਿਟੀ ਦੀ, ਤਾਂ ਸਾਡੇ ਲਈ ਤੁਸੀਂ ਇੰਨੀ ਪ੍ਰੇਅਰ ਕਰੋ, ਅਰਦਾਸਾਂ ਕਰੋ ਵੀ ਸਾਡਾ ਇਹ ਜਿਹੜਾ ਕੈਂਪ ਆ ਇਹ ਵੀ ਚੱਲਦਾ ਰਹੇ, ਤਾਂ ਢਿੱਲੋਂ ਸਾਹਿਬ ਦੀ ਸਿਹਤ ਆ ਉਹ ਇੰਨੀ ਕਾਮਯਾਬ ਰਹੇ ਵੀ ਉਹ ਸਮ- ਅਗਲੇ ਦਸ ਪੰਦਰਾਂ ਸਾਲ ਚ ਕੈਂਪ ਚਲਾਉਂਦੇ ਰਹਿਣ।
ਹੋ ਮਨਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਕਿ ਸਾਡਾ ਅਸੀਂ ਆਪਣੇ ਢਿੱਲੋਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕਮਿਊਨਿਟੀ ਦਾ ਜਿਹੜਾ ਸਾਡਾ ਨਾਂ ਆ ਉਹ ਇੰਨਾ ਉੱਚਾ ਕੀਤਾ ਔਰ ਸਾਡੇ ਹਜ਼ਾਰਾਂ ਬੱਚਿਆਂ ਨੂੰ ਉਹ ਦੂਜੀਆਂ ਆਦਤਾਂ ਤੋਂ ਬਚਾ ਕੇ ਇਸ ਪਾਸੇ ਲਾਇਆ। ਔਰ ਇਹ ਜਿਹੜੀ ਉਹਨਾਂ ਦੀ ਦੇਣ ਆ ਕਮਿਊਨਿਟੀ ਵਾਸਤੇ ਔਰ ਸ- ਉਹਨਾਂ ਦੇ ਬੱਚਿਆਂ ਵਾਸਤੇ ਵੀ ਔਰ ਬੱਚਿਆਂ ਦੇ ਪੇਰੈਂਟਸ ਵਾਸਤੇ ਵੀ, ਇਹ ਬਹੁਤ ਬਹੁਤ ਵੈਲਿਊਏਬਲ ਚੀਜ਼ ਹੈ ਕਿ ਅਸੀਂ ਆਪਾਂ ਅ, ਪੈਸੇ ਤਾਂ ਦੇ ਸਕਦੇ ਹਾਂ ਪਰ ਟਾਈਮ ਨਹੀਂ ਕੋਈ ਦੇ ਕੇ ਰਾਜੀ। ਔਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅ, ਪੰਦਰਾਂ ਸਾਲ ਔਰ ਇਹ ਕਮਿਊਨਿਟੀ ਦੇ ਖਾਤਰ ਯੂਜ਼ ਕੀਤੇ ਨੇ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਉਹਨਾਂ ਦੇ ਪਰਿਵਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਇਸ ਸਮਾਗਮ ਦੇ ਵਿੱਚ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਢਿੱਲੋਂ ਸਾਹਿਬ ਦੇ ਇਸ ਉਪਰਾਲੇ ਨਾਲ ਜਿੱਥੇ ਬੱਚੇ ਰਲ ਮਿਲ ਕੇ ਖੇਡ ਤੇ ਸੱਭਿਆਚਾਰ ਦੇ ਨਾਲ ਵੀ ਜੁੜੇ ਰਹਿੰਦੇ ਨੇ, ਤਾਂ ਉੱਥੇ ਹੀ ਉਹਨਾਂ ਭਾਈਚਾਰੇ ਨੂੰ ਵੀ ਜੋੜ ਕੇ ਰੱਖਿਆ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿਆਟਲ ਦੇ ਵਿੱਚ ਸਰਦਾਰ ਗੁਰਚਰਨ ਸਿੰਘ ਢਿੱਲੋਂ ਦੇ ਸ- ਸ- ਸਨਮਾਨ ਦੇ ਸਬੰਧ ਦੇ ਵਿੱਚ ਅਸੀਂ ਸਾਰੀ ਕਮਿਊਨਿਟੀ ਅੱਜ ਇੱਥੇ ਇਕੱਠੀ ਹੋਈ ਆ, ਕਿਉਂਕਿ ਉਹਨਾਂ ਦੀ ਜੋ ਸਾਡੀ ਕਮਿਊਨਿਟੀ ਨੂੰ ਦੇਣ ਆ, ਉਹ ਬਹੁਤ ਹੀ ਅਣਥੱਕ ਬੰਦੇ ਸੀ। ਅਣਥੱਕ ਉਹਨਾਂ ਦੀ ਮਿਹਨਤ, ਉਹਨੂੰ ਉਹਨੇ ਸਾਰੀ ਕਮਿਊਨਿਟੀ ਨੂੰ ਇਕੱਠਾ ਕਰਕੇ ਰੱਖਿਆ ਤੇ ਬਾਕੀ ਉਹ ਹਜੇ ਤੱਕ ਵੀ ਮਤਲਬ ਸਾਡੇ ਨਾਲ ਵਿਚਰਦੇ ਆ। ਬਾਕੀ ਉਹਨਾਂ ਦੀ ਸਿਹਤ ਵਾਸਤੇ ਅਸੀਂ ਹਰ ਵੇਲੇ ਮਹਾਰਾਜ ਵੱਲੋਂ ਕਾਮਯਾਬੀ ਦੀ ਦੁਆ ਕਰਦੇ ਹਾਂ, ਪਰਮਾਤਮਾ ਤੰਦਰੁਸਤੀ ਦੇਵੇ ਉਹਨਾਂ ਨੂੰ। ਬਾਕੀ ਅੱਜ ਜਿੰਨੀ ਵੀ ਸਾਰੀ ਪੰਜਾਬ ਸਪੋਰਟਸ ਕਲੱਬ ਤੇ ਬਾਕੀ ਸਿਆਟਲ ਦੀ ਸਾਰੀ ਕਮਿਊਨਿਟੀ ਇਕੱਠੀ ਹੋ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਦੀ ਜਿਹੜੀਆਂ ਜੋ ਸਾਰਿਆਂ ਨੇ ਜੋ ਦੇਣਾ ਉਹਨਾਂ ਦੀ ਦੇਣ ਦਿੱ- ਉਹਨਾਂ ਨੇ ਦਿੱਤੀ ਆ ਕਮਿਊਨਿਟੀ ਨੂੰ, ਉਹਦਾ ਧੰਨਵਾਦ ਕੀਤਾ ਸਾਰੇ ਲੋਕਾਂ।
ਅੱਜ ਦਾ ਇਹ ਸਮਾਗਮ ਸਰਦਾਰ ਗੁਰਚਰਨ ਸਿੰਘ ਢਿੱਲੋਂ, ਜਿਹੜੇ ਬਹੁਤ ਵੱਡੇ ਖੇਡ ਦੇ ਪ੍ਰਮੋਟਰ ਰਹੇ ਨੇ, ਸਿਆਟਲ 'ਚ ਰਹਿੰਦੇ ਨੇ, ਉਹਨਾਂ ਦੇ ਸਵਾਗਤ ਵਾਸਤੇ, ਉਹਨਾਂ ਦੇ ਸਨਮਾਨ ਵਾਸਤੇ ਕੀਤਾ ਗਿਆ ਹੈ। ਸਾਰੀ ਸਿਆਟਲ ਦੀ ਸੰਗਤ ਆਈ ਹੈ, ਭਰਪੂਰ ਲੋਕਾਂ ਨੇ ਹੁੰਗਾਰਾ ਦਿੱਤਾ ਹੈ। ਉਹਨਾਂ ਦੀ ਥੋੜ੍ਹੀ ਜਿਹੀ ਸਿਹਤ ਖਰਾਬ ਹੋਣ ਕਰਕੇ ਉਹਨਾਂ ਦੀ ਜ਼ਿੰਦਗੀ ਦੀਆਂ ਜੋ ਖੇਡਾਂ ਪ੍ਰਤੀ ਐਕਟੀਵਿਟੀਜ਼ ਸਨ, ਜੋ ਉਹ ਖੇਡਾਂ ਪ੍ਰਤੀ ਸਮਰਪਿਤ ਸਨ, ਉਹਦੇ ਵਿੱਚ ਥੋੜ੍ਹਾ ਜਿਹਾ ਸਟਾਪ ਆਇਆ ਏ। ਅੱਜ ਅਸੀਂ ਸਾਰਿਆਂ ਨੇ ਮਿਲ ਕੇ ਇਹ ਅਰਦਾਸ ਕੀਤੀ ਹੈ ਕਿ ਉਹਨਾਂ ਦੀ ਸਿਹਤ ਉਹਨਾਂ ਦਾ ਉਸੇ ਤਰ੍ਹਾਂ ਦਾਰੋਮਦਾਰ ਚੱਲੇ ਜਿਵੇਂ ਪਹਿਲਾਂ ਉਹ ਆਪਣੀ ਕਮਿਊਨਿਟੀ ਦੀ, ਆਪਣੇ ਲੋਕਾਂ ਦੀ ਸੇਵਾ ਕਰਦੇ ਰਹੇ ਨੇ। ਬੜੇ ਬੜੇ ਵੱਡੇ ਯੋਧੇ, ਮਹਾਂ ਯੋਧੇ ਉਹਨਾਂ ਨੇ ਇਸ ਦੁਨੀਆ ਵਿੱਚ ਦਿੱਤੇ ਨੇ। ਅਸੀਂ ਅੱਜ ਵੀ ਆਸ ਰੱਖਦੇ ਹਾਂ ਕਿ ਉਹ ਤਕੜੇ ਹੋ ਕੇ ਉਸੇ ਤਰ੍ਹਾਂ ਸਮਾਜ ਦੀ, ਉਸੇ ਤਰ੍ਹਾਂ ਆਪਣੀ ਕਮਿਊਨਿਟੀ ਦੀ ਸੇਵਾ ਕਰਨ ਤੇ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਾਲ ਚੱਲ ਕੇ ਸਾਨੂੰ ਵੀ ਇਸ ਚੀਜ਼ ਦੀ ਸੋਭਾ ਮਿਲੇ ਕਿ ਅਸੀਂ ਵੀ ਆਪਣੀ ਕਮਿਊਨਿਟੀ ਲਈ ਕੁਛ ਕਰ ਰਹੇ ਹਾਂ। ਇਹ ਸਮਾਗਮ ਉਹਨਾਂ ਨੂੰ ਸਮਰਪਿਤ ਹੈ ਔਰ ਸਾਰਿਆਂ ਦੀ ਇਹ ਅਰਦਾਸ ਹੈ ਕਿ ਉਹਨਾਂ ਦੀ ਸਿਹਤ ਤਗੜੀ ਹੋਵੇ, ਉਹ ਤਗੜੇ ਰਹਿਣ ਤੇ ਇਸੇ ਤਰ੍ਹਾਂ ਆਪਣੀ ਕਮਿਊਨਿਟੀ ਦੀ, ਆਪਣੇ ਲੋਕਾਂ ਦੀ, ਆਪਣੀ ਕੌਮ ਦੀ ਸੇਵਾ ਕਰਦੇ ਰਹਿਣ। ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੋ ਉਹਨਾਂ ਕੀਤਾ ਹੈ ਔਰ ਅਗਾਂਹ ਵੀ ਇਸੇ ਤਰ੍ਹਾਂ ਕਰਦੇ ਰਹਿਣ। ਮੇਰੀ ਦਿਲੋਂ ਤਾਕੀਦ ਹੈ। ਮੈਂ ਧੰਨਵਾਦ ਕਰਦਾ ਸਾਰੀ ਕਮਿਊਨਿਟੀ ਦਾ ਜਿਨ੍ਹਾਂ ਨੇ ਅੱਜ ਆ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ।
ਪਿਛਲੇ ਕੁਝ ਸਮੇਂ ਤੋਂ ਗੁਰਚਰਨ ਸਿੰਘ ਢਿੱਲੋਂ ਦੀ ਸਿਹਤ ਠੀਕ ਨਾ ਹੋਣ ਦੇ ਚੱਲਦਿਆਂ ਜਿੱਥੇ ਉਹ ਖੇਡਾਂ ਵੱਲ ਪੂਰਾ ਧਿਆਨ ਨਹੀਂ ਦੇ ਪਾ ਰਹੇ ਨੇ, ਤਾਂ ਉੱਥੇ ਹੀ ਭਾਈਚਾਰੇ ਨੇ ਉਹਨਾਂ ਦੀ ਸਿਹਤ ਕਾਮਯਾਬੀ ਦੇ ਲਈ ਅਰਦਾਸ ਕੀਤੀ ਹੈ ਕਿ ਉਹ ਫਿਰ ਤੋਂ ਠੀਕ ਹੋਣ ਅਤੇ ਫਿਰ ਤੋਂ ਖੇਡ ਕੈਂਪ ਦਾ ਹਿੱਸਾ ਬਣਨ ਤੇ ਗਰਾਊਂਡ ਦੇ ਵਿੱਚ ਬੱਚਿਆਂ ਦੇ ਨਾਲ ਖੇਡਣ ਅਤੇ ਭਾਈਚਾਰਾ ਇਸੇ ਤਰ੍ਹਾਂ ਆਪਸ ਦੇ ਵਿੱਚ ਜੁੜਿਆ ਰਹੇ।
ਹਾਂਜੀ, ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਸਰਦਾਰ ਗੁਰਚਰਨ ਸਿੰਘ ਢਿੱਲੋਂ ਨੂੰ ਅ, ਸਨਮਾਨਿਤ ਕਰਨ ਲਈ। ਇਹ ਉਹ ਸ਼ਖਸ ਆ ਜਿਹੜੇ ਨਿਊ ਈਸਟ ਕੋਸਟ ਤੋਂ ਆ ਕੇ ਸਿਆਟਲ 'ਚ ਵਸੇ ਕੋਈ ਪੰਦਰਾਂ ਕੁ ਸਾਲ ਹੋ ਗਏ। ਇਹਨਾਂ ਨੇ ਜੋ ਸਾਡੇ ਸਿਆਟਲ ਦੇ ਵਿੱਚ ਸਾਡੀ ਕਮਿਊਨਿਟੀ ਲਈ ਕੀਤਾ, ਸਾਡੇ ਸਪੋਰਟਸ ਲਈ ਕੀਤਾ, ਤੇ ਉਹ ਇੰਨਾ ਜ਼ਿਆਦਾ ਕੀਤਾ ਕਿ ਸਾਨੂੰ ਇਸ ਗੱਲ ਦਾ ਮਹਿਸੂਸ ਹੋਇਆ ਕਿ ਅਸੀਂ ਉਹਨਾਂ ਦਾ ਧੰਨਵਾਦ ਨਹੀਂ ਕਰ ਸਕੇ। ਉਹਨਾਂ ਨੂੰ ਇੰਨੇ ਸਾਲ ਹੋ ਗਏ ਇਹੋ ਜਿਹੀ ਮਿਹਨਤ ਕਰਦਿਆਂ। ਉਹਨਾਂ ਨੇ ਸਪੋਰਟਸ ਕੈਂਪ ਦੇ ਵਿੱਚ ਚਲਾਇਆ, ਉੱਥੇ ਦੋ ਸੌ ਤੋਂ ਬੱਚੇ ਉੱਪਰ ਇਨਵੋਲਵ ਕੀਤੇ ਅ, ਤੇ ਬ- ਬਾਕੀ ਉਹਨਾਂ ਦੇ ਨਾਲ ਉਹਨਾਂ ਦੇ ਬਜ਼ੁਰਗ ਪੇਰੈਂਟਸ ਉੱਥੇ ਆਉਂਦੇ ਰਹੇ। ਦੂਜੀ ਗੱਲ ਇਹ ਆ ਵੀ ਸਿਆਟਲ ਦੇ ਵਿੱਚ ਕੋਈ ਵੀ ਫੰਕਸ਼ਨ ਹੁੰਦਾ ਰਿਹਾ, ਉਹਨਾਂ ਨੇ ਕਵਰ ਕੀਤਾ, ਕਿਉਂਕਿ ਉਹ ਅਜੀਤ ਦੇ ਅ, ਨੁਮਾਇੰਦੇ ਸੀ। ਉਹਨਾਂ ਨੇ ਦੁਨੀਆ ਦੇ ਵਿੱਚ ਸਾਡਾ ਨਾਂ, ਸਾਡੇ ਸ਼ਹਿਰ ਦਾ ਨਾਂ ਅ, ਪਹੁੰਚਾਇਆ। ਉਹਨਾਂ ਨੇ ਬੜੀ ਸੇਵਾ ਕੀਤੀ ਆ ਤੇ ਸਾਡਾ ਵੀ ਫਰਜ਼ ਬਣਦਾ ਸੀ, ਅਸੀਂ ਸੋਚਿਆ ਵੀ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਇਹੋ ਜਿਹੇ ਬੰਦੇ ਬਹੁਤ ਘੱਟ ਹੁੰਦੇ ਆ। ਇਹ ਉਹ ਸ਼ਖਸ ਆ ਜਿਹਨੇ ਆਪਣੇ ਭਰਾ ਨੂੰ ਓਲੰਪਿਕ ਦਾ ਖਿਡਾਇਆ, ਹਾਂਜੀ, ਤੇ ਉਹਨੂੰ ਕ- ਸਰਦਾਰ ਕਰਤਾਰ ਸਿੰਘ ਭਲਵਾਨ ਨੂੰ, ਤੇ ਸਾਡੇ ਇੱਥੇ ਬੱਚੇ ਸਟੇਟ ਚੈਂਪੀਅਨ ਬਣਾਏ ਆ। ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਇਸ ਫੰਕਸ਼ਨ ਲਈ ਇਕੱਠੇ ਹੋਏ ਆ, ਸਾਡੇ ਸਿਆਟਲ ਦੀ ਬੜੀ ਕਰੀਮ ਇਕੱਠੀ ਹੋਈ ਆ ਜਿਹੜੇ ਸਪੋਰਟਸ ਦੇ ਲਵਰ ਨੇ। ਸਾਤੋਂ ਛੋਟੇ ਜਿਹੇ ਸੱਦੇ ਦੇ ਉੱਤੇ ਬਹੁਤ ਸੰਗਤ ਆਏ, ਅ, ਪਰਿ- ਪਰਿਵਾਰ ਆਏ ਆ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰੀਕਾ ਤੋਂ ਗੁਰਪ੍ਰੀਤ ਸਿੰਘ ਧੰਜੂ ਦੀ ਰਿਪੋਰਟ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.